ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਆਪਾਂ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਬਾਈ ਰਾਜੂ ਵਪਾਰੀ ਦੇ ਘਰੇ ਪਹੁੰਚੇ ਹਾਂ। ਬਾਈ ਕੋਲ ਤਿੰਨ ਮੱਝਾਂ ਤਾਜ਼ੀਆਂ ਸੂਈਆਂ ਬਾਈ ਜੀ। ਜਿਹੜੀ ਆਹ ਮੱਝ ਹੈ, ਦੂਜੇ ਸੂਏ ਸੂਈ ਪਈ ਆ। ਆ ਬਹੁਤ ਖੁੱਲੇ ਆਰਡਰ ਵਾਲੀ ਮੱਝ ਆ। ਆਹ ਮੱਝ ਆ ਜਿਹੜੀ ਇਹ ਪਹਿਲੇ ਸੂਏ। ਬਾਈ ਇੱਕ ਵਾਰੀ ਹੋਰ ਆ।
ਫੋਟੋ ਤਾਂ ਤੇਰੀ ਲਵਾ ਦਿੰਦੇ ਹਾਂ।
ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਬਈ।
ਤੇ ਆਪਣੀ ਆਹ ਮੱਝ ਪਹਿਲੇ ਸੂਏ ਸੂਈ ਪਈ ਆ?
ਪਹਿਲਾਂ ਵੀ ਝੋਟੀ।
ਕਿੰਨਾ ਕੁ ਦੁੱਧ ਹੁਣ ਇਹਦੇ ਥੱਲੇ?
ਦੁੱਧ ਬਈ ਹੁਣ ਤਾਂ ਅੱਠ ਕਿਲੋ ਹੈ ਇਹਦੇ ਥੱਲੇ।
ਅੱਛਾ।
ਆਈ ਆ ਆਪਣੇ ਕੋਲੇ ਪਰਸੋਂ ਇਹ, ਤੇ ਦੁੱਧ ਦੇ ਦੂ ਜੀ ਗਿਆਰਾਂ ਕਿਲੋ, ਵਾਲਾ ਤਾਂ ਨਹੀਂ ਆਪਾਂ ਐਂ ਕਹਿੰਦੇ।
ਕੀ ਰੇਟ ਕਰਤਾ ਭਰਾ ਇਹਦਾ?
ਰੇਟ ਇਹਦਾ ਕਰਦਾ ਵੀ ਇੱਕ ਲੱਖ ਪੱਚੀ ਹਜ਼ਾਰ, ਉਹ ਚੋਂ ਮਾਨਤਾਨ ਕਰਦੇ ਆ ਵਧੀਆ।
ਆਹ ਬੱਚਾ ਇਹਦਾ ਨਾਲ ਹੈ।
ਆਹ ਬੱਚਾ ਵੀ ਹਾਂ।
ਤੇ ਜਿਹੜੀ ਆਹ ਚੰਗੇ ਆਰਡਰ ਵਾਲੀ, ਵੱਡੇ ਆਰਡਰ ਵਾਲੀ?
ਇਹ ਅੱਜ ਸਵੇਰ ਸੂਈ ਆ ਬਈ ਚਾਰ ਵਜੇ।
ਅੱਛਾ।
ਕੱਟੀ ਨੂੰ ਜਨਮ ਦਿੱਤਾ ਇਹਨੇ।
ਕਿਹੜੇ ਸੂਏ ਸੂਈ ਆ ਇਹ?
ਸੂਆ ਵੀ ਚੌਥਾ ਇਹ। ਤੇ ਦੁੱਧ ਬਈ ਪੰਦਰਾਂ ਕਿਲੋ ਦੀ ਗਾਰੰਟੀ ਲੈ ਲਾਂਗੇ ਇਹਦੀ ਤਾਂ।
ਇਹ ਕਿੰਨਾ ਦੁੱਧ ਪਾਊ? ਪਾ ਦੂ ਹਨਾ, ਲੇਵਾ ਲੂਵਾ ਚੰਗਾ।
ਮੌਜ ਨਾ ਬਈ, ਮੌਜ ਨਾਲ।
ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਰੇਟ ਇੱਕ ਪੈਂਤੀ ਕਰਦੇ ਆ ਬਈ। ਉਹ ਚੋਂ ਮਾਨ ਸਤਾਨਵੇਂ ਅੱਠ ਸੌ ਦੋ ਪੈਂਹਠ ਚਾਰ ਸੌ ਬਾਈ।
ਨੰਬਰ ਬੋਲੀ ਇੱਕ ਮਿੰਟ। ਉਹੀ ਨੰਬਰ ਆ ਹਨਾ?
ਹਾਂ ਬਈ, ਉਹ ਸੇਮ ਹੀ ਆ।
ਬਹੁਤ ਵੱਡੇ ਆਰਡਰ ਦੀ ਮੱਝ ਆ ਬਾਈ ਜੀ, ਚੰਗੇ ਦੁੱਧ ਵਾਲੀ, ਚੈੱਕ ਕਰ ਸਕਦੇ ਹੋ। ਬਹੁਤ ਵਧੀਆ। ਗਗਨ ਡੈਰੀ ਫਾਰਮ ਤੇ ਮੱਝਾਂ ਗਾਵਾਂ ਦੀ ਵੇਚ ਖਰੀਦ ਹਰ ਵੇਲੇ ਹੁੰਦੀ ਆ। ਸਤਾਨਵੇਂ ਅੱਠ ਸੌ ਦੋ ਪੈਂਹਠ ਚਾਰ ਸੌ ਬਾਈ ਨੰਬਰ ਆ ਬਾਈਆਂ ਦਾ। ਇੱਕ ਆਹ ਜਿਹੜੀ ਸਾਹਮਣੇ ਦਿੰਦੀ ਹੈ ਕੁੰਡੀ ਮੱਝ ਆਪਾਂ ਨੂੰ, ਇਹ ਦੂਜੇ ਸੂਏ ਸੂਈ ਹੋਈ ਆ। ਇਹਦਾ ਕੀ ਰੇਟ ਕਰਿਆ ਬਾਈ?
ਇਹਦਾ ਇੱਕ ਲੱਖ ਵੀਹ ਕਰਦੇ ਆ ਬਈ।
ਇਹ ਕਿੰਨਾ ਕੁ ਦੁੱਧ ਦੇਊ?
ਇਹ ਦੇ ਦਿਓ ਬਈ ਬਾਰਾਂ ਕਿਲੋ ਦਾ ਦੁੱਧ, ਝੋਟੀ ਜੋ ਚੱਲ ਪਈ ਨਾ ਦੁੱਧ ਤੇ।
ਅੱਛਾ।
ਅੱਠ ਦਿਨ ਹੀ ਹੋਇਆ ਇਹ ਸੂਈ ਨੂੰ।
ਹਾਂ, ਬੱਚਾ ਹਨਾ।
ਹਾਂ, ਥੋੜਾ ਜਿਹਾ ਕਿਉਂ ਜੋ ਬਾਹਰਲਾ ਆਪਣਾ ਆਉਂਦਾ ਪਸ਼ੂ ਘਰ ਦਾ ਜ਼ਰੂਰ ਕਰਦਾ ਹੈਗਾ।
ਠੀਕ।
ਥੋੜੇ ਪੱਠੇ ਪੁੱਠੇ ਹਜੇ ਖਾਦੇ ਨਹੀਂ ਪੂਰੇ ਇਹਨੇ।
ਇਹਦਾ ਕੀ ਰੇਟ ਕਰਤਾ ਬਾਈ ਜੀ?
ਇਹਦਾ ਇੱਕ ਲੱਖ ਵੀਹ ਬਈ।
ਲੈਣ ਦੇਣ।
ਹਾਂ, ਨਹੀਂ ਮਾਨਤਾਨ ਹੋ ਜਾਊਗਾ ਬਈ ਥੋੜਾ ਬਹੁਤਾ।
ਠੀਕ।
ਹਾਂ।
ਬਹੁਤ ਵਧੀਆ ਦੂਜੇ ਸੂਏ ਸੂਈ ਹੋਈ ਮੱਝ ਆ ਬਾਈ ਜੀ। ਆਹ ਬੱਚਾ ਇਹਦਾ ਨਾਲ, ਪਿੱਠ ਪੁੜੇ ਚੰਗੀ ਆ, ਥਣ ਲੇਵੇ ਦੀ ਸਾਫ ਆ।
ਬਾਕੀ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਵੇਖਣ ਲਈ ਪੇਜ ਨੂੰ ਫੋਲੋ ਕਰ ਲਓ ਬਾਈ ਜੀ। ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।